Jagbani Punjab Kesari T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਕਿਸਾਨ ਅੰਦੋਲਨ ਲਗਾਤਾਰ ਜਾਰੀ ਹੈ ਤੇ ਉਸ ਦੇ ਮੱਦੇਨਜ਼ਰ ਅੱਜ ਭਾਰਤ ਬੰਦ ਦਾ ਜੋ ਸੱਦਾ ਦਿੱਤਾ ਗਿਆ ਸੀ, ਜੇਕਰ ਗੱਲ ਚੰਡੀਗੜ੍ਹ ਦੀ ਕਰੀਏ ਤਾਂ ਚੰਡੀਗੜ੍ਹ ਬੱਸ ਸਟੈਂਡ ਦੇ ਕੀ ਹਾਲਾਤ ਨੇ ਉਹ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਲਾਈਵ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਇੱਥੇ ਜੋ ਲੋਕ ਨੇ, ਜੋ ਪੈਸੰਜਰ ਨੇ, ਉਹ ਫਸੇ ਹੋਏ ਨੇ, ਕਿਉਂਕਿ ਭਾਰਤ ਬੰਦ ਸੱਦੇ ਦੇ ਦੌਰਾਨ ਜਿਹੜਾ ਸਮਰਥਨ ਹੈ ਉਹ ਪੰਜਾਬ ਰੋਡਵੇਜ ਤੇ ਨਾਲ ਹੀ ਪੀਆਰਟੀਸੀ ਦੇ ਵੱਲੋਂ ਵੀ ਸਮਰਥਨ ਕੀਤਾ ਗਿਆ ਸੀ। ਉਸ ਦੇ ਮੱਦੇਨਜ਼ਰ ਜੋ ਬੱਸਾਂ ਇੱਥੋਂ ਨਹੀਂ ਚੱਲਦੀਆਂ ਪਈਆਂ ਤੇ ਇਹਨਾਂ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਜੇਕਰ ਅਸੀਂ ਗੱਲ ਕਰੀਏ ਜਿਹੜੇ ਇਹ ਯਾਤਰੀ ਨੇ, ਜ਼ਿਆਦਾਤਰ ਜਿਹੜੇ ਤੁਸੀਂ ਦੇਖਦੇ ਪਏ ਹੋ, ਇਹ ਜੋ ਯਾਤਰੀ ਖੜੇ ਨੇ ਬੱਸ ਸਟੈਂਡ ਤੇ ਜੋ ਬੱਸਾਂ ਦੀ ਵੇਟ ਕਰਦੇ ਪਏ ਨੇ, ਇਹ ਪੰਜਾਬ ਦੇ ਜ਼ਿਆਦਾਤਰ ਨਾਲ ਸੰਬੰਧਿਤ ਨਹੀਂ ਹੈਗੇਗੇ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਇਸ ਗੱਲ ਦਾ ਪਹਿਲਾਂ ਹੀ ਅਨੁਮਾਨ ਸੀ ਕਿ ਬੱਸਾਂ ਨਹੀਂ ਚੱਲਣਗੀਆਂ। ਪਰ ਕੁਝ ਪੰਜਾਬੀ ਲੋਕ ਕਹਿ ਸਕਦੇ ਇਸ ਦੇ ਵਿੱਚ ਹੈਗੇ ਨੇ ਜਿਨ੍ਹਾਂ ਨੂੰ ਕਿਸੇ ਕੰਮ ਕਾਰਨ ਚੰਡੀਗੜ੍ਹ ਵਰਗੇ ਇੱਧਰ ਸ਼ਹਿਰਾਂ ਚੰਡੀਗੜ੍ਹ ਵਾਲੇ ਪਾਸੇ ਆਉਣਾ ਪਿਆ ਸੀ, ਤਾਂ ਉਹ ਅੱਜ ਇੱਥੇ ਫਸੇ ਹੋਏ ਇੱਥੇ ਦਿਖਾਈ ਦੇ ਰਹੇ ਨੇ। ਪਰ ਜਿਹੜਾ ਬੰਦ ਦਾ ਜਿਹੜਾ ਸੱਦਾ ਹੈਗਾ ਦਿੱਤਾ ਗਿਆ ਸੀਗਾ ਬਾਰਾਂ ਤੋਂ ਚਾਰ ਵਜੇ ਤੱਕ ਦਾ, ਉਸ ਦਾ ਜਿਹੜਾ ਅਸਰ ਹੈ ਉਹ ਲਗਾਤਾਰ ਦੇਖਣ ਨੂੰ ਮਿਲਦਾ ਪਿਆ। ਤੇ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੇ ਲੋਕਾਂ ਦੀ, ਤਾਂ ਉਹਨਾਂ ਨੇ ਵੀ ਜਿਨ੍ਹਾਂ ਨੇ ਸਫ਼ਰ ਕਰਨਾ ਸੀਗਾ ਚੰਡੀਗੜ੍ਹ ਵਾਲੇ ਪਾਸੇ, ਉਹਨਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਸੀ ਕਿ ਬੰਦ ਦਾ ਸਮਰਥਨ ਕਰਨਾ ਜ਼ਰੂਰੀ ਹੈ। ਤੇ ਇਸ ਦੇ ਮੱਦੇਨਜ਼ਰ ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਕਿਸਾਨਾਂ ਦੀ ਹਮਾਇਤ ਲੋਕਾਂ ਦੇ ਵੱਲੋਂ ਕੀਤੀ ਗਈ ਹੈ ਤੇ ਇਸੇ ਦੇ ਮੱਦੇਨਜ਼ਰ ਜ਼ਿਆਦਾਤਰ ਜਿਹੜੇ ਲੋਕ ਨੇ ਪੰਜਾਬ ਤੋਂ ਚੰਡੀਗੜ੍ਹ ਆਉਣ ਵਾਲੇ ਜਾਂ ਹੋਰਨਾਂ ਇਲਾਕਿਆਂ ਦੇ ਵਿੱਚ ਜਾਣ ਵਾਲੇ ਜਿਹੜੇ ਲੋਕ ਸੀਗੇ, ਪੈਸੰਜਰ ਸੀਗੇ, ਉਹਨਾਂ ਨੇ ਜਾਣਾ ਠੀਕ ਨਹੀਂ ਸਮਝਿਆ, ਕਿਉਂਕਿ ਬੰਦ ਦੀ ਜਿਹੜੀ ਕਾਲ ਸੀਗੀ ਕਿਸਾਨਾਂ ਦੇ ਵੱਲੋਂ ਦਿੱਤੀ ਗਈ ਸੀ। ਸੋ ਕੁੱਲ ਮਿਲਾ ਕੇ ਜੇਕਰ ਦੇਖਿਆ ਜਾਵੇ ਤਾਂ ਬੰਦ ਦੇ ਮੱਦੇਨਜ਼ਰ ਪੰਜਾਬੀਆਂ ਨੇ ਪੂਰਾ ਸਾਥ ਕਿਸਾਨਾਂ ਦਾ ਦਿੱਤਾ ਹੈ। ਤਾਂ ਹਾਲਾਤ ਜਿਹੜੇ ਹੈਗੇ ਨੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਜੋ ਲੋਕ ਨੇ ਇਹ ਸਮੇਂ-ਸਮੇਂ ਤੇ ਬਦਲਦੇ ਰਹਿੰਦੇ ਨੇ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਅੱਜ ਬੰਦ ਹੈ ਤਾਂ ਉਹ ਥੋੜ੍ਹਾ ਸਮਾਂ ਉੱਥੇ ਬੈਠਦੇ ਨੇ, ਤਾਂ ਉਸ ਤੋਂ ਬਾਅਦ ਚਲੇ ਜਾਂਦੇ ਨੇ। ਤਾਂ ਅਗਲੇ ਜਿਹੜੇ ਲੋਕ ਨੇ, ਅਗਲੇ ਜਿਹੜੇ ਪੈਸੰਜਰ ਨੇ, ਉਹ ਇੱਥੇ ਆ ਕੇ ਬੈਠ ਜਾਂਦੇ ਨੇ। ਤਾਂ ਉਹਨਾਂ ਨੂੰ ਵੀ ਆਸ ਹੁੰਦੀ ਹੈ ਕਿਤੇ ਨਾ ਕਿਤੇ ਬੱਸ ਚੱਲੇਗੀ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਚਾਰ ਵਜੇ ਤੋਂ ਪਹਿਲਾਂ ਬੱਸਾਂ ਨਹੀਂ ਚੱਲਣਗੀਆਂ ਤਾਂ ਉਹ ਨਾਮੋਸ਼ ਹੋ ਕੇ ਉੱਥੋਂ ਕੁਝ ਚਲੇ ਜਾਂਦੇ ਨੇ ਜਾਂ ਕੁਝ ਬੈਠੇ ਵੇਟ ਕਰਦੇ ਪਏ ਨੇ। ਇਹ ਲਗਾਤਾਰ ਇਹ ਜਿਹੜਾ ਸਿਲਸਿਲਾ ਚੱਲਦਾ ਪਿਆ ਹੈ। ਤਾਂ ਹੁਣ ਵੀ ਇੱਕ ਲੋਕਾਂ ਨੂੰ ਆਸ ਬੱਝੀ ਸੀ ਜਦੋਂ ਉਹਨਾਂ ਨੇ ਦੇਖਿਆ ਕਿ ਲੁਧਿਆਣਾ ਨੂੰ ਬੱਸ ਜਾਣੀ ਹੈ ਚੰਡੀਗੜ੍ਹ ਟਰਾਂਸਪੋਰਟ ਦੀ, ਤਾਂ ਉਹਨਾਂ ਨੇ ਜਦੋਂ ਜਾਣ ਦੀ ਕੋਸ਼ਿਸ਼ ਕੀਤੀ ਤਾਂ ਤੁਹਾਨੂੰ ਅਸੀਂ ਜ਼ੂਮ ਕਰਕੇ ਦਿਖਾਉਂਦੇ ਹਾਂ, ਤਾਂ ਉਹਨਾਂ ਨੂੰ ਵੀ ਬੱਸ ਦੇ ਵਿੱਚ ਚੜ੍ਹਨ ਦੀ ਇਜਾਜ਼ਤ ਦਿੱਤੀ ਗਈ ਹੈ। ਤਾਂ ਕਿਤੇ ਨਾ ਕਿਤੇ ਜਿਹੜੀ ਰਾਹਤ ਹੈਗੀ ਆ, ਉਹ ਸੀਟੀਯੂ ਦੇ ਵੱਲੋਂ ਇੱਥੇ ਦਿੱਤੀ ਗਈ ਹੈ। ਸੀਟੀਯੂ ਦੀਆਂ ਜਿਹੜੀਆਂ ਬੱਸਾਂ ਨੇ, ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗ ਦੀਆਂ ਜਿਹੜੀਆਂ ਬੱਸਾਂ ਨੇ, ਉਹਨਾਂ ਦਾ ਆਉਣ ਜਾਣ ਲੱਗਿਆ ਹੋਇਆ ਹੈ। ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਤਾਂ ਜ਼ਰੂਰ ਮਿਲਦੀ ਹੈ, ਪਰ ਜੇਕਰ ਅਸੀਂ ਗੱਲ ਕਰੀਏ ਪੰਜਾਬ ਰੋਡਵੇਜ਼ ਦੀ ਜਾਂ ਪੀਆਰਟੀਸੀ ਦੀ, ਤਾਂ ਉਹਨਾਂ ਦੇ ਵੱਲੋਂ ਪੂਰਨ ਤੌਰ ਤੇ ਜੋ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸ ਦੇ ਮੱਦੇਨਜ਼ਰ ਬੱਸਾਂ ਨਹੀਂ ਚੱਲਦੀਆਂ ਪਈਆਂ, ਤਾਂ ਲੋਕਾਂ ਨੂੰ ਖਾਸੀ ਖਾਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ, ਜਿਹੜੇ ਦੂਰ ਦੁਰਾਡੇ ਇਲਾਕਿਆਂ ਤੋਂ ਆਏ ਸਨ, ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹ ਸਾਨੂੰ ਦੱਸਦੇ ਨੇ ਕਿ ਕਿਸਾਨਾਂ ਦੀ ਜਿਹੜੀ ਸਭ ਤੋਂ ਵੱਡੀ ਦਿੱਕਤ ਹੈਗੀ ਆ, ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਉਹ ਪੂਰਨ ਹੋਣੀਆਂ ਚਾਹੀਦੀਆਂ ਨੇ। ਤੇ ਪਰ ਨਾਲ ਦੀ ਨਾਲ ਉਹ ਇਸ ਗੱਲ ਦਾ ਵੀ ਜ਼ਿਕਰ ਕਰਦੇ ਨੇ ਕਿ ਇਸ ਦੇ ਨਾਲ ਖੱਜਲ ਖੁਆਰੀ ਤਾਂ ਜਿਹੜੀ ਹੈਗੀ ਹੈ ਲੋਕਾਂ ਨੂੰ ਜ਼ਰੂਰ ਹੁੰਦੀ ਹੈ। ਗੱਲਬਾਤ ਜਿਹੜੀ ਹੈਗੀ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਲੋਕ, ਜਿਹੜੇ ਪੈਸੇਂਜਰ ਇੱਥੇ ਪਹੁੰਚੇ ਹੋਏ ਨੇ, ਤਾਂ ਪੁੱਛਦੇ ਹਾਂ ਉਹਨਾਂ ਨੂੰ ਆਖਿਰ ਉਹਨਾਂ ਦਾ ਕੀ ਕਹਿਣਾ ਇਸ ਮਸਲੇ ਨੂੰ ਲੈ ਕੇ, ਕਿਉਂਕਿ ਬਹੁਤ ਸਾਰੇ ਜਿਹੜੇ ਪੈਸੇਂਜਰ ਹੈਗੇ ਨੇ ਇੱਥੇ ਫਸੇ ਹੋਏ ਨੇ। ਪਰ ਜੇਕਰ ਅਸੀਂ ਬਾਕੀ ਸ਼ਹਿਰਾਂ ਦੀ ਗੱਲ ਕਰੀਏ ਤਾਂ ਬਾਕੀ ਸ਼ਹਿਰਾਂ ਦੇ ਵਿੱਚ ਪੂਰਨ ਤੌਰ ਤੇ ਬੰਦ ਦਾ ਅਸਰ ਦੇਖਣ ਨੂੰ ਮਿਲਿਆ ਹੈ। ਬੱਸ ਸਟੈਂਡਾਂ ਦੇ ਵਿੱਚ ਬੱਸਾਂ ਨਹੀਂ ਲੱਗੀਆਂ, ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਵੀ ਬੱਸਾਂ ਨਹੀਂ ਲੱਗੀਆਂ, ਤਾਂ ਹੋਰ ਸ਼ਹਿਰਾਂ ਦੇ ਵਿੱਚ ਵੀ ਦੁਕਾਨਾਂ ਵੀ ਬੰਦ ਰਹੀਆਂ ਨੇ। ਤਾਂ ਲੋਕਾਂ ਨੇ ਪੂਰਨ ਜਿਹੜਾ ਸਮਰਥਨ ਹੈ ਉਹ ਕਿਸਾਨਾਂ ਨੂੰ ਦਿੱਤਾ ਹੈ। ਤੇ ਗੱਲਬਾਤ ਕਰਦੇ ਹਾਂ। ਬਾਈ ਜੀ, कहाँ से आए हैं आप?
हाँ जी, हिमाचल से।
हिमाचल से आए?
हाँ जी, हाँ जी, हाँ जी।
तो आपको मालूम था कि आज बंद है?
नहीं, ऐसा तो नहीं, ऊपर से हिमाचल से बसें आ रही है, बोलता आज खुला ही है, ये तो हमें बताया है। और मैं अभी हिमाचल से ही आ रहा हूँ अभी।
अच्छा।
अपने में, हाँ, हिमाचल जो रोडवेज है ना, उसमें आया।
इस, इस इसी कारण आप फंस गए यहाँ पे। आपको ये नहीं मालूम था कि अ, बंद के कारण वहाँ से बसेस नहीं मिलेंगी?
नहीं, ये भी बताया उन्होंने कि बस मिलेगी, वहाँ से जा रही है।
अच्छा।
जो आप इसमें जो लुधियाना बस जा रही है ना, उसमें जा रहे हैं बोलता है। लेकिन उस- इन्होंने इनकार कर दिया कि हम डायरेक्ट लुधियाने वाली सवारी ले जाएंगे और आपको खमानू नहीं ले जाएंगे।
तो फिर आप यहाँ से लोकल बसें चलती चल रही हैं, वहाँ से जा सकते हैं।
अच्छा जी, कहाँ जी?
सामने से आप बात कीजिए, वहाँ से आपको मिल जाएंगी। अ, सर, कहाँ से आए हैं आप?
हैं?
कहाँ से आए हैं आप?
ਜਲੰਧਰ।
ਤੇ ਹੁਣ ਜਲੰਧਰ ਵਾਪਸ ਜਾ ਰਹੇ ਹੋ?
ਹਾਂ।
ਤੇ ਬੱਸ ਤਾਂ ਮਿਲਦੀ ਨਹੀਂ ਪਈਗੀ, ਬੰਦ ਦਾ ਸੱਦਾ ਦਿੱਤਾ ਗਿਆ ਸੀ ਕਿਸਾਨਾਂ ਦੇ ਵੱਲੋਂ ਅੱਜ।
ਹਾਂਜੀ।
ਅੱਜ ਕਿਸਾਨਾਂ ਦੇ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ, ਬੱਸਾਂ ਤਾਂ ਮਿਲਦੀਆਂ ਨਹੀਂ ਪਈਆਂ ਗੀਆਂ।
ਅੱਛਾ।
ਤੁਹਾਨੂੰ ਪਤਾ ਸੀ ਇਸ ਚੀਜ਼ ਦਾ?
ਨਹੀਂ।
ਤੁਹਾਨੂੰ ਪਤਾ ਨਹੀਂ ਸੀਗਾ ਕਿ ਵੀ ਬੰਦ ਦਾ ਸੱਦਾ ਦਿੱਤਾ ਗਿਆ?
ਨਹੀਂ, ਪਤਾ ਨਹੀਂ।
ਅੱਛਾ, ਹੁਣ ਇਹ ਉਹ- ਇਹ ਵੀ ਦੇਖ ਸਕਦੇ ਹਾਂ ਕਿ ਵੀ ਜਿਹੜੇ ਪੈਸੇਂਜਰ ਨੇ, ਉਹਨਾਂ ਦੇ ਵਿੱਚੋਂ ਬਹੁਤਿਆਂ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀਗਾ ਕਿ ਬੰਦ ਦਾ ਸੱਦਾ ਦਿੱਤਾ ਗਿਆ। ਜੇ ਜੇਕਰ ਅਸੀਂ ਜਾਵਾਂਗੇ ਤਾਂ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਊਗਾ। ਸਰ, ਤੁਸੀਂ ਕਿੱਥੋਂ ਆਏ ਹੋ?
ਹੁਸ਼ਿਆਰਪੁਰ ਤੋਂ ਜੀ।
ਤੇ ਤੁਹਾਨੂੰ ਪਤਾ ਸੀਗਾ ਵੀ ਅੱਜ ਬੰਦ ਦਾ ਸੱਦਾ ਜਿਹੜਾ ਦਿੱਤਾ ਗਿਆ ਵਾ ਕਿਸਾਨਾਂ ਦੇ ਵੱਲੋਂ?
ਪਤਾ ਤੇ ਸੀਗਾ ਸਰ, ਅਪਾਇੰਟਮੈਂਟ ਪੀਜੀਆਈ ਦੀ ਸੀਗੀ।
ਹਾਂਜੀ।
ਪੀਜੀਆਈ ਦੀ ਅਪਾਇੰਟਮੈਂਟ ਸੀਗੀ ਅੱਜ ਦੀ ਸਰ।
ਅੱਛਾ, ਆਉਣਾ ਜ਼ਰੂਰੀ ਸੀ।
ਹਾਂਜੀ, ਮੈਡੀਸਨ ਲੈਣ ਵਾਸਤੇ।
ਅੱਛਾ, ਤੁਸੀਂ ਸਵੇਰੇ ਜਦੋਂ ਆਏ ਹੋ ਉਦੋਂ ਤਾਂ ਨਹੀਂ ਦਿੱਕਤ ਦਾ ਸਾਹਮਣਾ ਕਰਨਾ ਪਿਆ?
ਹਾਂ, ਨਹੀਂ, ਸਵੇਰੇ ਮੈਨੂੰ ਬੱਸ ਮਿਲ ਗਈ ਸੀਗੀ।
ਹਾਂਜੀ।
ਕਿਵੇਂ ਦੇਖਦੇ ਹੋ ਕਿਸਾਨਾਂ ਦੇ ਸੱਦੇ ਨੂੰ ਕਿ ਠੀਕ ਹੈ ਉਹਨਾਂ ਦੇ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ?
ਨਹੀਂ, ਉਹ ਤਾਂ ਉਹਨਾਂ ਬਾਅਦ ਉਹ ਤਾਂ ਜਿਹੜਾ ਸੱਦਾ ਸੀ ਉਹ ਤਾਂ ਠੀਕ ਵਾ, ਉਹ ਸਟ੍ਰਾਈਕ ਜਿਹੜੀ ਕੀਤੀ ਆ ਉਹਨੇ, ਇਹ ਚਾਹੀਦੀ ਸੀ।
ਹਾਂ।
ਜਿਹੜੇ ਹੁਣ ਸਰਕਾਰਾਂ ਖਰਾਬ ਕਰਦੀਆਂ ਵੀ ਕਿਸਾਨ ਨੇ ਕੁਛ ਨਾ ਕੁਛ ਤਾਂ ਕਰਨਾ ਹੀ ਆ,
ਹੂੰ।
ਆਪਣੇ ਹੱਕਾਂ ਵਾਸਤੇ ਲੜ ਰਹੇ ਆ ਉਹ।
ਸੋ ਜਿਹੜੇ ਪੈਸੇਂਜਰ ਨੇ ਉਹਨਾਂ ਨੇ ਵੀ ਇਸ ਗੱਲ ਦਾ ਤੁਸੀਂ ਦੇਖਿਆ ਕਿ ਜ਼ਿਕਰ ਕੀਤਾ ਕਿ ਹੱਕਾਂ ਦੀ ਖਾਤਰ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ, ਤਾਂ ਜਿਹੜੇ ਲੋਕ ਨੇ ਉਹ ਵੀ ਕਿਸਾਨਾਂ ਦਾ ਸਿੱਧੇ ਤੌਰ ਤੇ ਜਿਹੜਾ ਕਹਿ ਸਕਦੇ ਆ ਸਮਰਥਨ ਕਰਦੇ ਨਜ਼ਰ ਆ ਰਹੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਆਪਕਾ ਬਾਈ? ਭਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਨੀ ਭਾਜੀ, ਜਲੰਧਰ ਕੈਂਟ।
ਕਿੱਥੋਂ ਦੇ ਰਹਿਣ ਵਾਲੇ ਹੋ ਤੇ ਹੁਣ ਵਾਪਸ ਜਾ ਰਹੇ ਹੋ ਜਲੰਧਰ?
ਹਾਂਜੀ, ਮੇਰੀ ਟ੍ਰੇਨਿੰਗ ਸੀਗੀ ਅਤੇ ਮੈਂ ਦਿੱਲੀ ਤੋਂ ਆ ਰਿਹਾ ਸੀਗਾ ਅਤੇ ਉੱਥੋਂ ਵੀ ਬਾਈ ਟੈਕਸੀ ਕਰਕੇ ਆਇਆ ਵਾਂ ਅਤੇ ਪਬਲਿਕ ਬਹੁਤ ਪਰੇਸ਼ਾਨ ਆ, ਠੀਕ ਆ ਜੀ, ਕਿਸਾਨ ਅੰਦੋਲਨ ਕਰਕੇ, ਅਤੇ ਕੋਈ ਸੋਲਿਊਸ਼ਨ ਨਹੀਂ ਹੈ ਇਸ ਚੀਜ਼ ਦਾ, ਠੀਕ ਹੈ ਨਾ। ਪਬਲਿਕ ਤੁਹਾਨੂੰ ਪਤਾ ਹੀ ਆ, ਤੁਸੀਂ ਦੇਖ ਰਹੇ ਹੋ, ਠੀਕ ਹੈ ਨਾ, ਪਬਲਿਕ ਪਲੇਸ 'ਤੇ ਦੁਨੀਆ ਕਿੰਨੀਆਂ ਪਰੇਸ਼ਾਨ ਹੋ ਰਹੀ ਆ ਅਤੇ ਅਸੀਂ ਵੀ ਸਵੇਰ ਦੇ ਇੱਥੇ ਗਿਆਰਾਂ ਵਜੇ ਦੇ ਪਹੁੰਚੇ ਹੋਏ ਹਾਂ ਅਤੇ ਕੋਈ ਸਰਵਿਸ ਨਹੀਂ ਆ, ਕੋਈ ਟੈਕਸੀ ਨਹੀਂ ਆ।
ਪਰ ਪਰ ਪਹਿਲਾਂ ਹੀ ਕਿੰਨੇ ਦਿਨਾਂ ਤੋਂ ਇਹ ਮਸਲਾ ਚੱਲਦਾ ਪਿਆ ਕਿ ਵੀ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ ਕਿਸਾਨਾਂ ਦੇ ਵੱਲੋਂ।
ਪਿਛਲੇ ਇੱਕ ਵੀਕ ਤੋਂ ਚੱਲ ਰਿਹਾ ਹੈ ਕੰਟੀਨਿਊ ਕਿ ਭਾਰਤ ਬੰਦ ਆ, ਭਾਰਤ ਬੰਦ ਆ, ਬਟ ਇਹਦਾ ਕੋਈ ਸੋਲਿਊਸ਼ਨ ਨਹੀਂ ਨਿਕਲ ਰਿਹਾ।
ਹਾਂ, ਪਰ ਤੁਹਾ- ਤੁਹਾਡਾ ਆਉਣਾ ਵੀ ਜ਼ਰੂਰੀ ਸੀਗਾ ਮੇਰੇ ਖਿਆਲ ਨਾਲ।
ਸਾਡਾ ਆਉਣਾ ਵੀ ਸਾਡੀ, ਮੈਂ ਬਾਈ ਆਪਣਾ ਆਟੋ ਮੋਬਾਇਲ ਦੇ ਵਿੱਚ ਹੈਗਾ ਆ ਅਤੇ ਮੇਰੀ ਟ੍ਰੇਨਿੰਗ ਲੱਗੀ ਹੋਈ ਸੀ ਆਪਣੇ ਹੰਡਾਈ ਤੋਂ, ਅਤੇ ਇਸ ਕਰਕੇ ਫਿਰ ਮੈਨੂੰ ਆਉਣਾ ਪਿਆ।
ਹੂੰ।
ਮੈਂ ਬਾਈ ਆਪਣੇ ਟੈਕਸੀ ਆਇਆ ਵਾਂ ਅਤੇ ਹੁਣ ਵੀ ਬਾਈ ਟੈਕਸੀ ਹੀ ਜਾਵਾਂਗੇ ਕਿਉਂਕਿ ਬੱਸਿਸ ਪੰਜਾਬ ਰੋਡਵੇਜ਼ ਤਾਂ ਬੰਦ ਹੈ ਸਾਰੀਆਂ।
ਕਿਵੇਂ? ਅੱਛਾ, ਨਹੀਂ ਵੈਸੇ ਜੋ ਚਾਰ ਵਜੇ ਤੱਕ ਦਾ ਉਹਨਾਂ ਨੇ ਐਲਾਨ ਕੀਤਾ, ਚਾਰ ਵਜੇ ਤੋਂ ਬਾਅਦ।
ਚਾਰ ਚਾਰ ਤੋਂ ਪੰਜ ਵਜੇ ਤੱਕ ਦਾ ਇਹਨਾਂ ਨੇ ਟਾਈਮ ਦਿੱਤਾ ਹੈਗਾ ਆ, ਪਰ ਟਾਈਮ ਪੀਰੀਅਡ ਇਹ ਕਹਿ ਰਿਹਾ ਵੀ ਓਵਰ ਵੀ ਹੋ ਸਕਦਾ ਵਾ, ਇਹਦਾ ਕੋਈ ਡਿਸੀਜਨ ਨਹੀਂ ਲਿਆ ਗਿਆ।
ਕਿਵੇਂ ਦੇਖਦੇ ਹੋ ਕਿਸਾਨਾਂ ਦੀ ਇਸ ਕਾਰਵਾਈ ਨੂੰ? ਨਾਲੋਂ ਤੁਸੀਂ ਸਮਰਥਨ ਦਿੰਦੇ ਹੋ?
ਦੇਖੋ ਜੀ, ਇਹ ਤਾਂ ਦੋਨਾਂ ਦੇ ਓਪੋਜ਼ਿਟ ਹੀ ਆ ਜੀ, ਹੈ ਜੇ ਦੇਖਿਆ ਜਾਵੇ ਤਾਂ, ਕਿਉਂਕਿ ਮੈਂ ਵੀ ਇੱਕ ਵਰਕਰ ਹਾਂ ਅਤੇ ਮੈਨੂੰ ਵੀ ਪਤਾ ਕਿ ਕਿਸ ਚੀਜ਼ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਹੈ, ਠੀਕ ਹੈ ਨਾ।
ਹੂੰ
ਜੇ ਆਪਾਂ ਸਰਕਾਰ ਨੂੰ ਲੈ ਕੇ ਚੱਲੀਏ ਤਾਂ ਆਪਾਂ ਸਰਕਾਰ ਦੇ ਨਾਲ ਆ, ਜੇ ਕਿ ਕਿਸਾਨ ਅੰਦੋਲਨ ਨੂੰ ਲੈ ਕੇ ਚੱਲੀਏ ਤਾਂ ਅਸੀਂ ਉਹਨਾਂ ਦੇ ਨਾਲ ਆ।
ਹੂੰ।
ਇਹ ਦੋਨੋਂ ਗੱਲਾਂ ਇੱਕ ਦੂਜੇ ਦੇ ਓਪੋਜ਼ਿਟ ਹੀ ਆ ਜੀ।
ਨਹੀਂ, ਪਰ ਕਿਸਾਨ ਆਪਣਾ ਪੱਖ ਰੱਖਦੇ ਨੇ, ਜਿਹੜੇ ਆਮ ਲੋਕ ਨੇ, ਜਿਹੜੀ ਚਰਚਾ ਜਦੋਂ ਛਿੜਦੀ ਹੈ ਉਹ ਕਹਿੰਦੇ ਕਿਸਾਨ ਹੀ ਇੱਕ ਅਜਿਹੀ ਧਿਰ ਹੈਗੀ ਹੈ ਜਿਹੜੇ ਲੋਕਾਂ ਵਾਸਤੇ ਅੰਨ ਉਗਾਉਂਦੀ ਹੈ।
ਅੰਨ ਉਗਾਉਂਦੀ ਹੈ।
ਜੇਕਰ ਅੱਜ ਅੱਜ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਖੜਾਂਗੇ, ਥੋੜ੍ਹੀ ਬਹੁਤੀ ਤਕਲੀਫ ਝੱਲ ਲਵਾਂਗੇ, ਜਿਹੜਾ ਆਮ ਤੌਰ ਤੇ ਚਰਚਾ ਚੱਲਦੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੁਖਾਲੇ ਹੋ ਜਾਵਾਂਗੇ। ਮੰਨਦੇ ਹੋ ਇਸ ਗੱਲ ਨੂੰ?
ਹਾਂਜੀ, ਇਹ ਤਾਂ ਬਿਲਕੁਲ ਸਹੀ ਗੱਲ ਹੈ ਕਿਸਾਨਾਂ ਦੀ।
ਹੂੰ
ਇਹ ਤਾਂ ਬਿਲਕੁਲ ਇਸ ਇਸ ਚੀਜ਼ ਨੂੰ ਲੈ ਕੇ ਤਾਂ ਅਸੀਂ ਐਗਰੀ ਹਾਂ, ਠੀਕ ਹੈ ਨਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਕਿ ਪੋਲਿਊਸ਼ਨ ਇੰਨੀ ਕੁ ਹੋ ਚੁੱਕੀ ਆ ਕਿ ਮਤਲਬ ਕਿ ਕੋਈ ਕਿਸੇ ਦੇ ਨਾਲ ਨਹੀਂ ਖੜਦਾ ਹੈਗਾ, ਠੀਕ ਆ ਜੀ।
ਹੂੰ
ਅਤੇ ਆਪਸੀ ਭਾਈਚਾਰੇ ਦੇ ਵਿੱਚ ਹੀ ਇਹ ਜੇ ਆਪਾਂ ਦੇਖਿਆ ਜਾਵੇ ਤਾਂ ਇਸ ਚੀਜ਼ ਨੂੰ ਆਪਾਂ ਹੈਂਡਲ ਕਰ ਸਕਦੇ ਹਾਂ।
ਹੂੰ।
ਹਾਂਜੀ।
ਸੋ ਗੱਲਬਾਤ ਹੋਈ ਹੈ, ਜਿਹੜੇ ਲੋਕ ਨੇ ਉਹ ਵੀ ਸਮਰਥਨ ਕਰਦੇ ਨਜ਼ਰ ਆ ਰਹੇ ਨੇ, ਜੋ ਪੰਜਾਬ ਦੇ ਕਿਸਾਨ, ਜੋ ਦੇਸ਼ ਭਰ ਦੇ ਕਿਸਾਨ ਇਕਜੁੱਟ ਹੋ ਕੇ ਖੜੇ ਨੇ। ਆਹ ਤਸਵੀਰਾਂ ਤੁਹਾਨੂੰ ਅਸੀਂ ਹੁਣ ਸਾਫ਼ ਦਿਖਾ ਰਹੇ ਹਾਂ। ਆਹ ਹੁਣ ਆਲਮ ਬਣ ਗਿਆ, ਇੱਥੇ ਕੋਈ ਵੀ ਤੁਹਾਨੂੰ ਸਵਾਰੀ ਨਹੀਂ ਦਿਸੇਗੀ, ਪਰ ਜਦੋਂ ਪੰਦਰਾਂ ਵੀਹ ਮਿੰਟ ਜਾਂ ਅੱਧੇ ਘੰਟੇ ਬਾਅਦ ਦੁਬਾਰਾ ਅਸੀਂ ਤੁਹਾਨੂੰ ਕੈਮਰੇ ਦੀ ਇੱਕ ਨਜ਼ਰ ਦਿਵਾਵਾਂਗੇ ਤਾਂ ਤੁਸੀਂ ਦੇਖ ਕੇ ਹੈਰਾਨ ਹੋ ਜਾਵੋਗੇ ਕਿ ਓਨੇ ਹੀ ਜਿਹੜਾ ਰਸ਼ ਹੈ, ਓਨੇ ਹੀ ਜਿਹੜੇ ਪੈਸੇਂਜਰ ਨੇ ਦੁਬਾਰਾ ਫਿਰ ਇੱਥੇ ਇਕੱਠੇ ਹੋ ਗਏ ਨੇ। ਤਾਂ ਇਹ ਲਗਾਤਾਰ ਸਿਲਸਿਲਾ ਕਾਫੀ ਸਮੇਂ ਤੋਂ ਜਾਰੀ ਹੈ। ਹੋਰ ਵੀ ਜਿਹੜੇ ਪੈਸੇਂਜਰ ਹੈਗੇ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਪਵਨਦੀਪ ਸਿੰਘ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੁਧਿਆਣੇ ਤੋਂ ਜੀ।
ਤੇ ਤੁਸੀਂ ਅੱਜ ਇੱਧਰ ਕੰਮ ਆਏ ਸੀ ਚੰਡੀਗੜ੍ਹ?
ਮੈਂ ਹਰਿਦੁਆਰ ਤੋਂ ਆ ਰਿਹਾ ਵੀਰੇ।
ਅੱਛਾ, ਤੁਹਾਨੂੰ ਪਤਾ ਤਾਂ ਹੋਵੇਗਾ ਵੀ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਭਾਰਤ ਭਰ ਦੇ ਵਿੱਚ।
ਨਹੀਂ ਯਾਰ, ਪਤਾ ਨਹੀਂ ਲੱਗਿਆ ਹੈਗਾ ਤਾਂ ਹੀ
ਅੱਛਾ, ਤੁਹਾਨੂੰ ਅ, ਤੁਸੀਂ ਕਨੈਕਟ ਨਹੀਂ ਨਾ ਹੋਵੋਗੇ ਫੋਨ ਦੇ ਨਾਲ।
ਕਨੈਕਟ ਨਹੀਂ ਸੀਗੀ। ਹਾਂਜੀ।
ਅੱਛਾ, ਕਿਵੇਂ ਦੇਖਦੇ ਹੋ ਜਿਹੜੇ ਕਿਸਾਨਾਂ ਦੀ ਜਿਹੜੀ ਇਹ ਕਾਲ ਦਿੱਤੀ ਗਈ ਸੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਯਾਰ ਲੋਕਾਂ ਨੂੰ ਮਤਲਬ ਹੈਰਾਨ ਕਰਨ ਵਾਲਾ ਕੰਮ ਆ ਵੀਰੇ ਯਾਰ ਇਹ। ਦੇਖੋ ਕਿੰਨਾ ਬੁਰਾ ਹਾਲ ਹੋ ਰਿਹਾ ਪਬਲਿਕ ਦਾ ਯਾਰ।
ਨਹੀਂ, ਪਰ ਜਦੋਂ ਆਪਾਂ ਦੂਜੇ ਪਾਸੇ ਦੇਖਦੇ ਹਾਂ ਨਾ, ਮੈਂ ਆਪਾਂ ਚਰਚਾ ਜਿਹੜੀ ਚੱਲਦੀ ਹੈ, ਕਿਸਾਨ ਇੱਕ ਸਾਡੀ ਇਕੋਨਮੀ ਦਾ, ਸਾਡੇ ਦੇਸ਼ ਦਾ ਇੱਕ ਅਜਿਹਾ ਧੁਰਾ ਹੈਗਾ ਵਾ ਜੋ ਸਾਡੇ ਲਈ ਅਨਾਜ ਪੈਦਾ ਕਰਦਾ, ਤਾਂ ਕਿਸਾਨ ਜਾਂ ਹੋਰ ਜਿਹੜੇ ਵਿਦਵਾਨ ਹੈਗੇ ਨੇ ਉਹ ਆਪਣਾ ਪੱਖ ਰੱਖਦੇ ਨੇ। ਉਹ ਕਹਿੰਦੇ ਨੇ ਕਿ ਜੇਕਰ ਉਹ ਇਸ ਤਰ੍ਹਾਂ ਉਹਨਾਂ ਦੇ ਹੱਕ ਲਈ ਅਸੀਂ ਖੜਾਂਗੇ ਤਾਂ ਠੀਕ ਹੈ, ਕਿਉਂਕਿ ਉਹਨਾਂ ਨੇ ਸਾਡੇ ਲਈ ਅਨਾਜ ਪੈਦਾ ਕੀਤਾ। ਜੇ ਥੋੜ੍ਹੀ ਬਹੁਤੀ ਅਸੀਂ ਦਿੱਕਤ ਝੱਲ ਵੀ ਲਵਾਂਗੇ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਮੰਨਦੇ ਹੋ ਇਸ ਗੱਲ ਨੂੰ ਤੁਸੀਂ?
ਹਾਂਜੀ ਹਾਂਜੀ, ਮੰਨਦੇ ਜੀ। ਬਾ
ਕਿਉਂਕਿ ਜੇਕਰ ਜੇਕਰ ਅੱਜ ਤੁਹਾਨੂੰ ਦਿੱਕਤ ਆਈ ਹੈ ਤਾਂ ਉਹਦੇ ਵਿੱਚ ਇਹ ਹੈ ਕਿ ਵੀ ਇੱਕ ਦਿਨ ਦੋ ਦਿਨ ਤੁਸੀਂ ਦਿੱਕਤ ਝੱਲ ਲਵੋਗੇ, ਠੀਕ ਹੈ, ਤਾਂ ਕਿਤੇ ਨਾ ਕਿਤੇ ਉਹਦਾ ਸੋਲਿਊਸ਼ਨ ਤਾਂ ਕਿਤੇ ਨਾ ਕਿਤੇ ਲੱਭੂਗਾ ਨਾ।
ਹਾਂਜੀ ਹਾਂਜੀ, ਨਿਕਲੂਗਾ ਜੀ।
ਬਾਕੀ ਬਾਕੀ ਜਿਹੜੇ ਕਿਸਾਨ ਨੇ, ਤੁਸੀਂ ਕਿਉਂਕਿ ਆਮ ਚਰਚਾ ਇਹ ਵੀ ਛਿੜਦੀ ਹੈ, ਕਿਸਾਨਾਂ ਦੇ ਵੱਲੋਂ ਵੀ ਇਹ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ, ਕਿਸਾਨਾਂ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਕਰਕੇ ਖੁਸ਼ ਨਹੀਂ ਹੈਗੇਗੇ। ਕਿਸੇ ਵੀ ਬੰਦੇ ਨੂੰ ਜਦੋਂ ਕੋਈ ਪੇਸ਼ੈਂਟ ਆ, ਉਹਨਾਂ ਦਾ ਵੀ ਧਿਆਨ ਰੱਖਿਆ ਜਾਂਦਾ, ਉਹਨਾਂ ਨੂੰ ਜਾਣ ਦੀ ਇਜਾਜ਼ਤ ਦਿੱਤੀ ਜਾਂਦੀ, ਇਹਨਾਂ ਚੀਜ਼ਾਂ ਦਾ ਧਿਆਨ ਉਹ ਰੱਖਦੇ ਨੇ।
ਇੰਨਾ ਦਾ ਪਤਾ ਨਹੀਂ ਭਰਾ ਮੇਰੇ ਆ, ਆਪਾਂ ਦੇਸੀ ਜਿਹੇ ਬੰਦੇ ਆ ਯਾਰ, ਸਿੱਧੀ ਜਿਹੀ ਗੱਲ।
ਠੀਕ ਹੈ, ਠੀਕ ਹੈ, ਠੀਕ ਹੈ।
ਓਕੇ ਵੀਰੇ।
ਸੋ ਕੁੱਲ ਮਿਲਾ ਕੇ ਜੇਕਰ ਦੇਖੀਏ ਤਾਂ ਜਿਹੜੇ ਲੋਕ ਨੇ ਉਹ ਹੱਕ ਦੇ ਵਿੱਚ ਵੀ ਨੇ, ਕੁਝ ਕੁਝ ਇਸ ਦਾ ਵਿਰੋਧ ਵੀ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਹਰ ਇੱਕ ਦੇ ਅਲੱਗ-ਅਲੱਗ ਸਰਕਮਸਟੈਂਸਸ ਨੇ। ਜਿਹੜਾ ਬੰਦਾ ਫਸ ਗਿਆ ਕਿਤੇ ਆ ਕੇ, ਅੱਗੇ ਜਾਣ ਦਾ ਉਹਨੂੰ ਮੌਕਾ ਨਹੀਂ ਮਿਲਿਆ, ਤਾਂ ਉਹ ਕਿਤੇ ਨਾ ਕਿਤੇ ਵਿਰੋਧ ਵੀ ਕਰਦਾ ਦਿਖਾਉਂਦਾ ਹੈ। ਪਰ ਜੋ ਆਮ ਤੌਰ ਤੇ ਚਰਚਾ ਛਿੜਦੀ ਹੈ ਕਿਸਾਨਾਂ ਦੇ ਲਈ ਕਿ ਕਿਸਾਨ ਇੱਕ ਅਜਿਹਾ ਸਾਡਾ ਕਰੈਕਟਰ ਹੈਗਾ ਪੰਜਾਬ ਦਾ ਜਾਂ ਦੇਸ਼ ਭਰ ਦਾ ਇੱਕ ਅਜਿਹਾ ਕਰੈਕਟਰ ਹੈਗਾ ਜੋ ਕਿ ਹਰ ਇੱਕ ਲੋਕਾਂ ਦਾ ਜਿਹੜਾ ਉਹ ਕਹਿ ਸਕਦੇ ਆ ਢਿੱਡ ਭਰਦਾ, ਅਨਾਜ ਪੈਦਾ ਕਰਦਾ। ਤਾਂ ਆਮ ਤੌਰ ਤੇ ਚਰਚਾ ਵੀ ਛਿੜਦੀ ਹੈ ਕਿ ਜੇਕਰ ਇੱਕ ਦਿਨ ਦੋ ਦਿਨ ਕਿਸਾਨਾਂ ਦੇ ਹੱਕ ਦੇ ਵਿੱਚ ਬੰਦ ਵੀ ਕਰ ਦਿੱਤਾ ਜਾਵੇ ਤਾਂ ਕੋਈ ਬਹੁਤਾ ਵੱਡਾ ਫਰਕ ਨਹੀਂ ਪੈਣਾ ਚਾਹੀਦਾ, ਕਿਉਂਕਿ ਜੇਕਰ ਕਿਸਾਨ ਹੀ ਨਹੀਂ ਹੈਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਸਾਨੂੰ ਅਨਾਜ ਕਿੱਥੋਂ ਮਿਲੇਗਾ। ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੀ ਬੰਦ ਦੀ ਕਾਲ ਦੇਸ਼ ਭਰ ਦੇ ਵਿੱਚ ਦਿੱਤੀ ਗਈ ਸੀ, ਤਾਂ ਉਸ ਦੇ ਮੱਦੇਨਜ਼ਰ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕਿਵੇਂ ਲੋਕ ਇੱਥੇ ਫਸੇ ਹੋਏ ਨੇ, ਉਹਨਾਂ ਦੇ ਵੱਲੋਂ ਸਮਰਥਨ ਵੀ ਕੀਤਾ ਜਾ ਰਿਹਾ ਹੈ, ਕੁਝ ਲੋਕ ਹੈਗੇ ਨੇ ਵਿਰੋਧ ਵੀ ਕਰਦੇ ਨਜ਼ਰ ਆ ਰਹੇ ਨੇ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਤਾਂ ਪੂਰੇ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਬੰਦ ਹੈ, ਦੇਸ਼ ਭਰ ਦੇ ਕਈ ਰਾਜਾਂ ਦੇ ਵਿੱਚ ਬੰਦ ਦਾ ਅਸਰ ਦੇਖਣ ਨੂੰ ਮਿਲਿਆ, ਕਿਸਾਨ ਇਕਜੁੱਟ ਹੁੰਦੇ ਦਿਖਾਈ ਦੇ ਰਹੇ ਨੇ। ਜਿਹੜੀ ਮੀਟਿੰਗ ਹੈਗੀ ਆ ਹੁਣ ਉਹ ਐਤਵਾਰ ਦੇ ਦਿਨ ਹੋਵੇਗੀ। ਤਾਂ ਅਜਿਹੇ ਦੇ ਵਿੱਚ ਹੁਣ ਦੇਖਣਾ ਇਹ ਬਣਦਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਕਿਹੋ ਜਿਹਾ ਫੈਸਲਾ ਜਿਹੜਾ ਹੈਗਾ ਉਹ ਲਿਆ ਜਾਵੇਗਾ। ਤੁਸੀਂ ਬਣੇ ਰਹੋ ਪੰਜਾਬ ਕੇਸਰੀ jagbani ਟੀਵੀ ਦੇ ਨਾਲ, ਮੇਰੇ ਨਾਲ ਕੈਮਰਾ ਪਰਸਨ ਰਜਤ ਕੁਮਾਰ।